ਨੂੰ ਬਹਾਲ ਕਰਨ ਲਈ, ਪਵਿੱਤਰਤਾ ਨੂੰ ਬਹਾਲ ਕਰਨ ਦੇ ਲਈ ਜਿਹੜਾ ਤੁਸੀਂ ਪਹਿਲਾ ਪੜਾਅ ਸ਼ੁਰੂ ਕੀਤਾ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਾਬਾ ਜੀ ਖੜ ਜਾਓ, ਖੜ ਜਾਓ, ਖੜ ਯਾਰ ਬਾਬਾ ਭਾਜੀ ਹੋ ਜਾਓ ਯਾਰ।
ਪਹਿਲਾਂ ਹੀ ਹੁਣ ਪਲਾਂਟੇਸ਼ਨ ਅਸੀਂ ਸ਼ੁਰੂਆਤ ਕਰ ਪਲਾਂਟੇਸ਼ਨ ਸ਼ੁਰੂ ਅ, ਕਰ ਰਹੇ ਹਾਂ ਅਸੀਂ
ਬਾਬਾ ਜੀ ਖੜ ਜਾਓ, ਖੜ ਜਾਓ ਦੋ ਮਿੰਟ ਜੀ, ਖੜ ਕੇ ਕਰ।
ਅੱਛਾ ਜੀ।
ਤੇ ਅ, ਮਹਾਰਾਜ ਦੇ ਚਰਨਾਂ 'ਚ ਅੱਜ ਕੱਲ੍ਹ ਅੱਜ ਵਰਲਡ ਵੈਟਲੈਂਡ ਡੇ ਆ ਤੇ ਪਾਣੀਆਂ ਨੂੰ ਸੰਭਾਲਣ ਦਾ ਦੁਨੀਆ ਭਰ ਦੇ ਵਿੱਚ, ਤੇ ਇਹ ਸਭ ਤੋਂ ਪ੍ਰਦੂਸ਼ਿਤ ਦਰਿਆ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਇਹਨੂੰ ਅ, ਜਿੱਥੇ ਬਾਬੇ ਨਾਨਕ ਨੇ ਚਰਨ ਪਾਏ, ਜਿੱਥੇ ਅ, ਗੁਰੂ ਨਾਨਕ ਪਾਤਸ਼ਾਹ ਦਾ ਗੁਰਦੁਆਰਾ ਸਥਾਨ ਬਣਿਆ ਗੁਰੂ ਘਾਟ, ਅ, ਗਊ ਘਾਟ, ਸੋ ਇੱਥੇ ਇੱਥੋਂ ਜਿਹੜਾ ਹੈ ਆਰੰਭ ਹੋ ਕੇ ਤੇ ਜਿਹੜਾ ਹੈਗਾ ਅੱਗੇ ਨੂੰ ਜਿਹੜੀ ਹੈਗੀ ਉਹ ਸਫਾਈ ਦਾ ਵੀ ਹੋਊਗਾ, ਬਾਕੀ ਜਿੱਥੇ ਜਿੱਥੇ ਗੰਦੇ ਪਾਣੀ।
ਹਾਂਜੀ। ਇਹ ਜਿਹੜਾ ਬੁੱਢੇ ਦਰਿਆ ਦਾ ਮੁੱਦਾ ਆ, ਕਾਫੀ ਸਮੇਂ ਤੋਂ ਇਹ ਚੱਲ ਰਿਹਾ ਇੱਦਾਂ ਹੀ, ਇਹ ਹਜੇ ਤੱਕ ਇਹਦੀ ਸਫਾਈ ਕਿਉਂ ਨਹੀਂ ਹੋ ਰਹੀ ਹੈ ਬਾਬਾ ਜੀ?
ਜੀ ਜੀ। ਇਹਦਾ ਕਾਰਨ ਪਹਿਲਾਂ ਤਾਂ ਸੀਗੇ ਟਰੀਟਮੈਂਟ ਪਲਾਂਟ ਲੱਗਣ ਵਾਲੇ, ਇੰਡਸਟਰੀ ਦਾ ਕੋਈ ਟਰੀਟਮੈਂਟ ਪਲਾਂਟ ਨਹੀਂ ਸੀ।
ਹਾਂਜੀ। ਹਾਂਜੀ।
ਤਿੰਨ ਟਰੀਟਮੈਂਟ ਪਲਾਂਟ ਲੱਗ ਚੁੱਕੇ ਆ। ਫਿਰ ਇਹਦੇ ਜਮਸ ਜਿਹੜਾ ਹੈਗਾ ਅਹ, ਅੱਗੇ ਟਰੀਟਮੈਂਟ ਪਲਾਂਟ ਲੱਗਾ ਹੋਇਆ ਸੀਗਾ ਅੱਸੀ ਕੁ ਐਮ ਐਲ ਡੀ ਦਾ, ਉਹ ਚੱਲ ਨਹੀਂ ਰਿਹਾ ਸੀ। ਉੱਥੇ ਹੁਣ ਦੋ ਸੌ ਤੇਈ ਐਮ ਐਲ ਡੀ ਦਾ ਟਰੀਟਮੈਂਟ ਪਲਾਂਟ ਵੱਡਾ ਚੱਲ ਗਿਆ।
ਚੰਡੀਗੜ੍ਹ।
ਹਾਂਜੀ।
ਜਿਹੜੇ ਨੌ ਪੁਆਇੰਟ ਇੱਥੇ ਪਾਣੀ ਜਿੱਥੋਂ ਡਿੱਗਦੇ ਸੀਗੇ, ਜਿਹਦੇ ਵਿੱਚੋਂ ਜਿਹੜੇ ਹੈਗੇ ਆ ਪੰਜ ਜਿਹੜੇ ਹੈਗੇ ਆ ਉਹਨਾਂ ਵਿੱਚੋਂ ਬਾਕੀ ਬੰਦ ਹੋ ਗਏ, ਇੱਕ ਪੁਆਇੰਟ ਜਿਹੜਾ ਰਹਿੰਦਾ ਉਹਦੇ ਵਿੱਚ ਸੁਪਰੀਮ ਕੋਰਟ 'ਚ ਕੇਸ ਗਿਆ ਹੋਇਆ, ਅੱਗੋਂ ਜਿਹੜੀ ਕੋਈ ਅਹ, ਕੰਮ ਚੱਲਦਾ ਸੀ ਉਹ ਰੁਕਿਆ ਹੋਇਆ। ਟਰੀਟਮੈਂਟ ਪਲਾਂਟ ਲੱਗਾ ਹੋਇਆ, ਜਦੋਂ ਉਹ ਕ- ਅਹ, ਜਿਹੜਾ ਹੈਗਾ ਸਟੇ ਟੁੱਟਦਾ ਤੇ ਇਹ ਟਰੀਟ ਇਹ ਵੀ ਪਾਣੀ ਟਰੀ- ਉਸੇ ਟਰੀਟਮੈਂਟ ਪਲਾਂਟ 'ਤੇ ਚੱਲ ਜਾਣਾ।
ਇਹ ਬੁੱਢੇ ਦਰਿਆ ਦੀ ਜਿਹੜੀ ਪਵਿੱਤਰਤਾ ਹੈ ਕਦੋਂ ਤੱਕ ਬਹਾਲ ਹੋ ਜਾਏਗੀ?
ਇਹ ਤਾਂ ਵਾਹਿਗੁਰੂ ਜਾਣਦਾ, ਅਸੀਂ ਤਾਂ ਯਤਨ ਕਰ ਸਕਦੇ ਹਾਂ, ਕੋਈ ਦਾਅਵੇ ਨਹੀਂ ਕਰ ਸਕਦੇ, ਕਿਉਂਕਿ ਯਤਨ ਯਤਨ ਜਿਹੜਾ ਹੈਗਾ ਕਿ ਸਾਫ ਸੁਥਰਾ ਹੋਵੇ, ਉਹਦੇ ਵਾਸਤੇ ਅਸੀਂ ਯਤਨ।
ਅੱਛਾ ਜੀ। ਤੇ ਇੱਕ ਜਿਹੜਾ
ਕੁਲਵੰਤ ਸਿੰਘ ਸਿੱਧੂ ਔਰ ਸੰਤ ਜੀ ਦੇ ਇੱਥੇ ਪੈਰ ਪਏ ਆ। ਜਿਵੇਂ ਤੁਸੀਂ ਪਹਿਲਾਂ ਸਵਾਲ ਕਰਦੇ ਸੀ ਬੁੱਢੇ ਦਰਿਆ ਬਾਰੇ, ਇਹ ਮੈਂ ਤੁਹਾਨੂੰ ਅੱਜ ਸੰਤ ਜੀ ਦੀ ਹਾਜ਼ਰੀ 'ਚ ਕਹਿ ਰਿਹਾ ਵਾਂ ਵੀ ਸਾਡੇ ਵੱਲੋਂ ਜਿਹੜਾ ਤੁਹਾਡਾ ਭਰੋਸਾ ਵਾ ਉਹ ਟੁੱਟਣ ਨਹੀਂ ਦੇਣਾ, ਇਹਨੂੰ ਮਜ਼ਬੂਤ ਕਰਕੇ ਇਹਨੂੰ ਸਾਫ਼ ਕਰਕੇ ਦਿਖਾਉਣਾ ਵਾ।
ਜੀ ਜੀ ਐਮਐਲਏ ਸਾਹਿਬ, ਜਿਵੇਂ ਪਿਛਲੀ ਵਾਰ ਹੜ੍ਹ ਆਏ ਸੀਗੇ, ਸਫਾਈ ਸਫੂਈ ਨੂੰ ਲੈ ਕੇ ਦਿੱਕਤ ਆਈ ਸੀ, ਕੀ ਗੱਲ ਪਹਿਲਾਂ ਪ੍ਰਬੰਧ ਹੈ?
ਦੇਖੋ, ਐਤਕੀ ਮੈਂ ਪਹਿਲਾਂ ਹੀ ਕਰਤਾ ਹੋਇਆ ਵਾ, ਪਰ ਮੈਂ ਪਿਛਲੀ ਵਾਰ ਵੀ ਸਾਢੇ ਚਾਰ ਚਾਰ ਫੁੱਟ ਪਾਣੀ 'ਚ ਰਿਹਾ ਵਾਂ। ਮੈਂ ਘਰ ਬਹਿਣ ਵਾਲਾ ਐਮਐਲਏ ਨਹੀਂਗਾ। ਸਾਡੇ ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਇਹ ਲੋਕਾਂ ਦਾ ਕਸ਼ਟ ਨਹੀਂ, ਇਹ ਸਾਡੇ ਤੇ ਕਸ਼ਟ ਆ। ਜੇ ਕੋਈ ਲੋਕਾਂ ਨੂੰ ਤਕਲੀਫ ਹੋਊ, ਉਹ ਸਾਡੀ ਤਕਲੀਫ ਆ, ਕਿਉਂਕਿ ਉਹਨਾਂ ਨੇ ਸਾਡੇ ਤੇ ਭਰੋਸਾ ਰੱਖ ਕੇ ਬਾਨਵੇਂ ਮੈਂਬਰ ਚੁਣ ਕੇ ਵਿਧਾਨ ਸਭਾ 'ਚ ਭੇਜਿਆ। ਲੋਕਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦੇਣਾ, ਉਹਨੂੰ ਮਜ਼ਬੂਤੀ ਨਾਲ ਕਰਕੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਦੇਣਾ ਵਾ।
ਹਾਂਜੀ।
ਚੁਗਿਰ- ਚੌਗਿਰਦਾ ਪ੍ਰੇਮੀ ਮਹਾਨ ਤਪਸਵੀ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ, ਉਹਨਾਂ ਦੇ ਜਨਮ ਦਿਵਸ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਸੱਚੇ ਪਿਤਾ ਪ੍ਰਮਾਤਮਾ ਦੇ ਚਰਨਾਂ ਅਰਦਾਸ ਕਰਦਾ ਕਿ ਬਾਬਾ ਜੀ ਨੂੰ ਜਿਸ ਤਰ੍ਹਾਂ ਤੁਸੀਂ ਤਾਕਤ ਦਿੱਤੀ ਹੈ, ਉਹਨਾਂ ਨੇ ਕਾਲੀ ਵੇਈ ਤੇ ਆਪਣੀ ਜਿਹੜਾ ਕਹਿ ਲਓ ਵੀ ਆਪਣੀ ਸਰੀਰ ਦੀ, ਆਪਣੇ ਕਿਸੇ ਧਨ ਦੌਲਤ ਦੀ, ਆਪਣੇ ਕਿਸੇ ਪਲੰਟਰੀਆਂ ਦੀ ਪਰਵਾਹ ਨਾ ਕਰਦੇ ਹੋਏ ਉਹਨੂੰ ਸਾਫ਼ ਕਰਨ ਦਾ ਯਤਨ ਕਰਿਆ। ਅੱਜ ਲੁਧਿਆਣਾ ਸ਼ਹਿਰ ਅਸੀਂ ਸਮਝਦੇ ਹਾਂ, ਅਸੀਂ ਭਾਗਾਂ ਵਾਲੇ ਹਾਂ, ਮੈਂ ਤੇ ਮੇਰਾ ਪੱਪੀ ਵੀਰ, ਜਿਨ੍ਹਾਂ ਦੇ ਹਲਕੇ ਵਿੱਚ ਅੱਜ ਬਾਬਾ ਜੀ ਨੇ ਪੈਰ ਪਾਏ ਨੇ, ਜਿੱਥੇ ਕਹਿੰਦਾ ਵੀ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਜਦੋਂ ਸਾਧੂਆਂ ਦੇ ਪੈਰ ਪੈ ਜਾਣ। ਤੁਸੀਂ ਆ ਜਿਹੜੀਆਂ ਗੱਲਾਂ ਕਰੀਆਂ ਨੇ ਵੀ ਇਹ ਹਾਲਾਤ ਉਹੇ ਜਿਹੇ ਨੇ, ਇੱਥੇ ਬਾਬਾ ਬਲਵੀਰ ਸਿੰਘ ਸੀਚੇਵਾਲ ਵਰਗਾ ਪਹਿਲਾਂ ਕਦੇ ਕੋਈ ਆਇਆ ਨਹੀਂ।
ਹੂੰ
ਅੱਜ ਜਿਹੜੇ ਬੂਟੇ ਲਾਏ ਨੇ, ਇੱਕ ਤਾਂ ਉਹਨਾਂ ਨੇ ਫਲ ਦੇਣੇ ਨੇ, ਛਾਂ ਦੇਣੀ ਹੈ, ਤੇ ਜਿਹੜੀ ਗੰਦਗੀ ਹੈ ਉਹਨਾਂ ਨੇ ਉਹਨੂੰ ਵੀ ਚੂਸਣਾ, ਤਾਂ ਕਿ ਜਿਹੜੀ ਹੈ ਲੋਕ ਫਲ ਵੀ ਖਾਣ ਤੇ ਜਿਹੜਾ ਛਾਂ ਵੀ ਮਾਣਨ ਤੇ ਬੁੱਢਾ ਦਰਿਆ ਨੂੰ ਸਾਫ਼ ਹੋਣ ਦਾ ਵੀ ਜਿਹੜਾ ਉਹ ਯਤਨ ਆਰੰਭ ਹੋਵੇ।
ਜੀ।
ਕਿਉਂਕਿ ਬਾਬਾ ਜੀ ਨੇ ਕਿਹਾ ਵੀ ਜਿਹੜੇ ਦਰਖਤ ਨੇ ਇਹ ਦੇਵਤੇ ਹੁੰਦੇ ਨੇ।
ਹੂੰ
ਦੇਵਤਾ ਕੀ ਹੁੰਦਾ? ਜਿਹੜਾ ਕੁਝ ਸਾਨੂੰ ਦੇਵੇ।
ਹੂੰ
ਤੋ ਨਾ ਜੀ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਹੁਣ ਫਰਕ ਪੈ ਗਿਆ।
ਹੂੰ
ਹੁਣ ਜਿਹੜੀ ਕਮਾਂਡ ਹੈ ਇਹ ਨੇਕ ਬੰਦੇ ਦੇ ਹੱਥ 'ਚ ਹੈ। ਇਹ ਪਿਛਲਾ ਤੁਸੀਂ ਸਾਡਾ ਕਿਸੇ ਨਾਲ ਕੰਪੈਰੀਜ਼ਨ ਨਾ ਕਰੋ।
ਹੂੰ
ਅਸੀਂ I am not going to condemn any party or person, ਪਰ ਅਸੀਂ ਤੁਹਾਨੂੰ ਕਹਿੰਦੇ ਹਾਂ ਵੀ ਬਾਬਾ ਜੀ ਦੀ ਰਹਿਨਮਾਈ ਥੱਲੇ ਜਿਹੜਾ ਬੁੱਢਾ ਨਾਲਾ, ਜਿਹਨੂੰ ਬੁੱਢਾ ਨਾਲਾ ਕਹਿੰਦੇ ਸੀ, ਉਹਨੂੰ ਬੁੱਢਾ ਦਰਿਆ ਬਣਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡਾਂਗੇ।
ਹੂੰ ਹੂੰ
ਬਾਬਾ ਦੀਪ ਸਿੰਘ ਇਹੋ ਜਿਹੇ ਸਾਧੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰਹਿਮਤ ਕਰਨ, ਕਿਉਂਕਿ ਇੱਥੇ ਗੁਰੂ ਨਾਨਕ ਪਾਤਸ਼ਾਹ ਚਰਨ ਛੋਹ ਗੁਰਦੁਆਰਾ ਤੇ ਉਹਨਾਂ ਨੇ ਆਪਣੇ ਕਾਰਜ ਆਪ ਹੀ ਕਰਨ। ਜਿਵੇਂ ਕਹਿੰਦੇ ਨੇ, ਸੰਤਾਂ ਕੇ ਕਾਰਜ ਆਪ ਕਰਾਵਣ ਹਾਰ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ।
ਆਪ ਖਲੋ।
ਅੱਜ ਰਾਮ ਆਏ ਵੇ ਨੇ ਤੇ ਸਤਿਗੁਰੂ ਰਹਿਮਤ ਕਰਨ, ਇਹਨਾਂ ਨੂੰ ਮਹਾਰਾਜ ਤਾਕਤ ਦੇਣ। ਇਹ ਉਹ ਬਾਬਾ ਨਹੀਂ ਵੀ ਜਿਹੜਾ ਫੁੱਲ ਬੂਟੇ ਲਾ ਕੇ ਭੱਜ ਗਿਆ।
ਹੂੰ ਹੂੰ
ਇਹਨਾਂ ਨੇ ਕਹਿਤਾ, ਪ੍ਰਧਾਨ ਜੀ ਮੇਰੇ ਨਾਲ ਕਮਰਾ ਵੀ ਅਲਾਟ ਕਰੋ, ਤੁਹਾਨੂੰ ਪਰਚੀ ਵੀ ਦਿਖਾਵਾਂਗੇ।
ਜੀ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਓ।